ਕਰ ਜੇਗਾ ਠੀਕ ਆ ਮਾਤ ਸਿੱਧਵਾ ਠੀਕ ਆ ਬਲਜਿੰਦਰ ਲੋਪੋ ਬਲਜਿੰਦਰ ਲੋਪੋ ਬੜਾ ਇੰਨੀ ਮੰਡਾ ਟੱਕਲਾ ਅਮਰੀਕੀ ਕੋਈ ਨਹੀਂ ਬਾਤ ਦੇ ਬਸ ਹੱਟਦਾ ਨਹੀਂ ਗਾਣਾ ਬੋਲ ਜਾ ਰਹੇ ਗੱਗਾ ਚ ਖੜਾ ਵੱਧ ਕੋਣੀ ਮੰਡਿਆ ਨਹੀਂ ਹੈਗਾ ਦਰਵਾਜ ਕੈਨੇਡਾ ਹੈਗਾ ਰੋਗੀ ਜੱਟ ਹੈਗਾ ਕਾ ਤੇ ਬੋਵੀ ਦੋਲੋ ਥੱਲੇ ਨੇ ਬਾਈ ਆਉਂਦੇ ਦੋ ਲੋ ਜਿਸਕਾਰ ਨੇ ਟਾਈ ਦੀ ਹੈਗਾ ਹੈਗਾ ਬਾਜੀ ਅਰਸ ਜਗਰਾਉ ਹੈਲੋ ਜੀਵਨ ਜੱਧਵਾ ਹਰਦੀਪ ਦੁਗਰੀ ਸੁਕੀ ਸਾਹ ਪਰ ਸੁਕੀ ਸਾਹ ਪਰ ਬਾਜੀ ਡੱਗਾ ਕਉਗੇ ਡੱਗਾ ਕਉਗੇ ਸਾਡੇ ਜਾਂਦੀ ਯਾਰ ਮਾਈਕ ਨਹੀਂ ਮਾਰਨੀ ਡੱਗਾ ਨਾ ਸੁ ਦੀਪ ਬੱਦਵਾਲ ਹੈਗਾ ਹੈਗਾ ਸਲਮਾਨ ਰਾਗਵਾ ਹੈਗਾ ਵੀਰੇ ਤਸਵੀਰ ਧਾਂਦਰਾ ਹੈਗਾ ਵੀਰੇ ਬੰਤਾ ਫੱਲੇ ਵਾਲਾ ਤੋਨੂ ਗੋਲੀ ਭੈਣ ਤੋਂ ਬਾਅਦ ਕੈਂ ਬਣੀ ਬਾਜੂ ਐਸਏ ਜਾਂਟੀ ਜੌਂਦ ਇੰਦਰੀ ਜ਼ਰਾਬਾ ਰਵੀ ਗਰੇਡਾ ਜਸੂ ਲੱਖਾ ਆਜੂ ਲੀੜ ਬਵਿੰਦਰ ਰੋੜੀ ਸਗਨਾ ਕਲੇਰਾ ਗੋਲੂ ਰਾਮਵਾਲਾ ਗੁਰਦਾਮ ਵਾਲਾ ਦਲਪਰੀ ਖੰਡੂਰ ਚਰਾਹੇ ਮਾਰੀ ਯਾਰ ਤੂੰ ਕਹਿ ਬਈ ਅਸੀਂ ਠੀਕਾ ਨਹੀਂ ਛੱਡਦਾ ਆਜੋ ਨਿਕਾ ਸਦਮਾ ਨਿਕੜਾ ਕੋਈ ਰਾਣਾ ਗੁਰਫਤ ਤੇ ਬੱਦੂ ਵਾਲਾ ਲੰਮਾ ਜਗਰਾਉਂ ਉਹ ਬਾਜੋ ਉਹਨਾਂ ਕਾ ਪੰਜ ਰੁਪਏ ਕੈਡਾ ਗਗਨਾ ਫਤੇ ਪਰ ਮਨੀ ਲੋਗਦ ਲਾਡੀ ਫੱਲੇ ਵਾਲਾ ਕਿਹੜੇ ਕਿਹੜੇ ਰਹੇ ਹੋ ਦੇਖ